ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਟਾਈਮ ਤੇ ਕਲਗੀ ਤੋੜੇ ਦਾ ਮਸਲਾ ਬਹੁਤ ਭਖਿਆ ਹੋਇਆ ਏ। ਗੱਲ ਕਿੱਥੋਂ ਤੁਰਦੀ ਏ? ਗੱਲ ਤੁਰਦੀ ਏ ਪਿੰਡ ਪੰਜ ਗਰਾਈਆਂ, ਜਿੱਥੇ ਬੀਬੀ ਦਲੇਰ ਕੌਰ ਖਾਲਸਾ ਦਾ ਦੀਵਾਨ ਲੱਗਿਆ ਹੋਇਆ ਸੀ ਤੇ ਉੱਥੇ ਬੀਬੀ ਚਮਕੌਰ ਦੀ ਗੜ੍ਹੀ ਦਾ ਇਤਿਹਾਸ ਸੁਣਾ ਰਹੀ ਸੀ। ਜਦ ਗੜ੍ਹੀ ਛੱਡਣ ਦਾ ਵੇਲਾ ਆਇਆ ਤਾਂ ਕਲਗੀ ਤੋੜਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਦਿੱਤਾ ਜਾਂਦਾ ਏ, ਤਾਂ ਉੱਥੇ ਬੀਬੀ ਦਲੇਰ ਕੌਰ ਖਾਲਸਾ ਭਾਈ ਸੰਤ ਸਿੰਘ ਦਾ ਨਾਮ ਲੈਂਦੀ ਹੈ ਤੇ ਰਵਿਦਾਸੀਆ ਸਮਾਜ ਦਾ ਕਹਿ ਕੇ ਸੰਬੋਧਨ ਕਰਦੀ ਹੈ। ਤੇ ਇਸ ਇਤਿਹਾਸ ਨੂੰ ਸਰਵਣ ਕਰ ਰਹੇ ਵੀਰਾਂ ਨੇ ਜਦ ਵਿਰੋਧ ਕੀਤਾ ਕਿ ਬੀਬੀ ਜੀ, ਤੁਸੀਂ ਇਤਿਹਾਸ ਗਲਤ ਸੁਣਾ ਰਹੇ ਹੋ, ਤਾਂ ਬੀਬੀ ਜੀ ਨੂੰ ਗੁੱਸਾ ਆਇਆ। ਤਾਂ ਬੀਬੀ ਜੀ ਨੇ ਆਖਿਆ, ਜੇ ਤੁਹਾਨੂੰ ਇਤਿਹਾਸ ਆਉਂਦਾ ਹੈ ਤੇ ਤੁਸੀਂ ਸੁਣਾ ਲਓ। ਉੱਥੇ ਵਿਵਾਦ ਵਧਿਆ ਤੇ ਉਸ ਤੋਂ ਬਾਅਦ ਬੀਬੀ ਦਲੇਰ ਕੌਰ ਖਾਲਸਾ ਇੱਕ ਵੀਡੀਓ ਵਾਇਰਲ ਕਰਦੇ ਨੇ ਰੋ ਕੇ, ਜੋ ਬੀਬੀਆਂ ਦਾ ਕੰਮ ਹੈ। ਰੋ ਕੇ ਵੀਡੀਓ ਵਾਇਰਲ ਕੀਤੀ ਜਾਂਦੀ ਏ। ਉਹ ਵੀਡੀਓ ਪੰਜਾਬ ਦਾ ਮੀਡੀਆ ਕੀ, ਨੈਸ਼ਨਲ ਮੀਡੀਆ ਨੇ ਵੀ ਉਸ ਵੀਡੀਓ ਨੂੰ ਚੱਕਿਆ ਤੇ ਪਲੇ ਕੀਤਾ। ਬਹੁਤ ਜ਼ਿਆਦਾ ਜਿਹੜਾ ਰੌਲਾ ਏ, ਉਹ ਪੂਰੇ ਵਰਲਡ ਦੇ ਵਿੱਚ ਪੈ ਗਿਆ ਕਲਗੀ ਤੋੜੇ ਨੂੰ ਲੈ ਕੇ। ਅਜੇ ਕਿ ਜੋ ਇਤਿਹਾਸਕ ਤੱਥ ਨੇ, ਉਹ ਬਾਬਾ ਜੀਵਨ ਸਿੰਘ ਜੀ ਦੇ ਵੱਲ ਇਸ਼ਾਰਾ ਕਰਦੇ ਨੇ, ਕਿਉਂਕਿ ਬੀਬੀ ਜੀ ਆਖ ਰਹੀ ਏ ਕਿ ਜੋ ਸਾਡੇ ਪੁਰਖਿਆਂ ਨੇ ਦੱਸਿਆ, ਉਹ ਅਸੀਂ ਅਗਾੜੀ ਦੱਸ ਰਹੇ ਹਾਂ। ਤੇ ਜਦੋਂ ਦੋ ਬਾਟਿਆਂ ਦੀ ਗੱਲ ਚੱਲਦੀ ਏ ਨਾ, ਤੇ ਜਿਹੜੇ ਜਿਹੜੇ ਦਲਾਂ ਦੇ ਵਿੱਚ ਦੋ ਬਾਟੇ ਨੇ, ਉਹ ਵੀ ਇਹ ਗੱਲ ਕਹਿੰਦੇ ਨੇ ਕਿ ਇਹ ਤੇ ਮਰਿਆਦਾ ਸਾਡੇ ਪੁਰਖਿਆਂ ਦੀ ਚੱਲੀ ਆ ਰਹੀ ਏ। ਤੇ ਬੀਬੀ ਦਲੇਰ ਕੌਰ ਖਾਲਸਾ ਨੇ ਵੀ ਇਹ ਵੀ ਗੱਲ ਆਖੀ ਕਿ ਅਸੀਂ ਜੋ ਦੱਸ ਰਹੇ ਹਾਂ, ਉਹ ਜੋ ਅਸੀਂ ਆਪਣੇ ਪੁਰਖਿਆਂ ਤੋਂ ਸੁਣਿਆ, ਅਸੀਂ ਉਹੋ ਹੀ ਦੱਸ ਰਹੇ ਹਾਂ। ਦੋਨੇ ਪਾਸੇ ਪੁਰਖੇ। ਮੈਨੂੰ ਇਹ ਨਹੀਂ ਅੱਜ ਤੱਕ ਪਤਾ ਲੱਗਾ ਕਿ ਅਸੀਂ ਮਰਿਆਦਾ ਜਿਹੜੀ ਆ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਣਾਈ ਹੋਈ ਮਰਿਆਦਾ ਨੂੰ ਫੋਲੋ ਕਰ ਰਹੇ ਹਾਂ ਕਿ ਜਿਹੜੀ ਇਹਨਾਂ ਦੇ ਪੁਰਖਿਆਂ ਨੇ ਜੋ ਮਰਿਆਦਾ ਬਣਾਈ ਆ, ਇਹ ਉਹਨੂੰ ਫੋਲੋ ਕਰ ਰਹੇ ਆ ਤੇ ਕਰਵਾ ਰਹੇ ਆ। ਹੁਣ ਤਾਂ ਫਿਰ ਸਿੱਖ ਪੰਥ ਦੀ ਬਜਾਏ ਪੁਰਖਿਆਂ ਦਾ ਪੰਥ ਕਰ ਦੇਣਾ ਚਾਹੀਦਾ ਏ, ਕਿਉਂਕਿ ਮਰਿਆਦਾ ਤੇ ਪੁਰਖਿਆਂ ਦੀ ਚੱਲਦੀ ਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਰਿਆਦਾ ਹੀ ਖਤਮ ਕਰ ਦਿੱਤੀ ਇਹਨਾਂ ਲੋਕਾਂ ਨੇ। ਜੋ ਮੈਂ ਇੱਥੇ ਇੱਕ ਗੱਲ ਕਵਾਂਗਾ, ਜੇ ਕਮਲ ਪੁਰਖਿਆਂ ਨੇ ਘੋਟਿਆ ਤੇ ਇਹਦਾ ਮਤਲਬ ਇਹ ਨਹੀਂ ਆ ਕਿ ਹੁਣ ਅਸੀਂ ਉਸ ਕਮਲ ਨੂੰ ਸੁਣੀਏ। ਬੀਬਾ, ਤੇਰੇ ਪੁਰਖਿਆਂ ਨੇ ਜੋ ਤੈਨੂੰ ਦੱਸਿਆ ਏ, ਉਹ ਤੂੰ ਆਪਣੇ ਕੋਲ ਰੱਖ, ਤੇ ਜੋ ਸਾਡੇ ਪੁਰਖਿਆਂ ਨੇ ਇਤਿਹਾਸ ਬਣਾਇਆ ਏ, ਇਤਿਹਾਸ ਰਚਿਆ ਏ, ਅਸੀਂ ਤਾਂ ਉਹਦੇ ਉੱਤੇ ਅਟੱਲ ਹੈ, ਅਸੀਂ ਤਾਂ ਉਹੀ ਹੀ ਸੁਣਨਾ ਪਸੰਦ ਕਰਾਂਗੇ। ਕਲਗੀ ਤੋੜੇ ਨੂੰ ਲੈ ਕੇ ਦੋ ਸਮਾਜਾਂ ਦੇ ਵਿੱਚ ਤੀਜਾ ਜਿਹੜਾ ਸਮਾਜ ਹੈ, ਉਹ ਪਾੜਾ ਪਾ ਰਿਹਾ ਹੈ। ਮਜ਼੍ਹਬੀ ਸਿੱਖ ਅਤੇ ਰਵਿਦਾਸੀਆ ਸਮਾਜ ਨੂੰ ਆਹਮੋ ਸਾਹਮਣੇ ਖੜ੍ਹਾ ਕਰ ਦਿੱਤਾ ਹੈ ਤੀਜੇ ਸਮਾਜ ਨੇ। ਇਸ ਵੇਲੇ ਜੋ ਰਵਿਦਾਸੀਆ ਸਮਾਜ ਅਤੇ ਮਜ਼੍ਹਬੀ ਸਿੱਖ ਸਮਾਜ ਹੈ, ਉਹ ਇੱਕ ਦੂਜੇ ਨੂੰ ਇੰਜ ਦੇਖ ਰਹੇ ਨੇ ਜਿਵੇਂ ਭਾਰਤ ਅਤੇ ਪਾਕਿਸਤਾਨ ਹੋਵੇ, ਇੱਕ ਦੂਸਰੇ ਦੇ ਜਾਨੀ ਦੁਸ਼ਮਣ ਬਣੀ ਬੈਠੇ ਨੇ। ਇੱਥੋਂ ਤੱਕ ਕਿ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਨੇ ਵੀ ਕਮਲ ਘੋਟ ਦਿੱਤਾ ਹੈ। ਉਹਨਾਂ ਨੇ ਵੀ ਹਾਮੀ ਬੀਬੀ ਦਲੇਰ ਕੌਰ ਖਾਲਸਾ ਦੇ ਇਤਿਹਾਸ ਜੋ ਸੁਣਾਇਆ, ਉਹਦੀ ਹਾਮੀ ਭਰੀ ਹੈ। ਪਰ ਰਾਜਾ ਰਾਜ ਸਿੰਘ ਭੁੱਲ ਗਏ ਨੇ ਕਿ ਜੋ ਕੱਚੀ ਗੜ੍ਹੀ ਦੇ ਆਖਰੀ ਸ਼ਹੀਦ ਨੇ, ਉਹ ਬਾਬਾ ਜੀਵਨ ਸਿੰਘ ਜੀ ਨੇ, ਕਿਉਂਕਿ ਕੱਚੀ ਗੜ੍ਹੀ ਦੇ ਵਿੱਚ ਹੀ ਰਣਜੀਤ ਨਗਾਰਾ ਵਜਾਇਆ ਗਿਆ, ਕੱਚੀ ਗੜ੍ਹੀ ਦੇ ਵਿੱਚ ਹੀ ਨਾਗਣੀ ਤੇ ਬਾਗਣੀ ਦੇ ਫੈਰ ਕੀਤੇ ਗਏ, ਕੱਚੀ ਗੜ੍ਹੀ ਦੇ ਵਿੱਚ ਹੀ ਤੀਰਾਂ ਦੀ ਵਰਖਾ ਕੀਤੀ ਗਈ ਆਖਰੀ ਸਮੇਂ ਤੱਕ ਕਿ ਜਿੱਥੇ ਕਤਲਗੜ੍ਹ ਗੁਰਦੁਆਰਾ ਸਾਹਿਬ ਦੀ ਉਸਾਰੀ ਹੋਈ ਆ, ਉਹਦੇ ਨਾਲ ਹੀ ਸ਼ਹੀਦੀ ਬੁਰਜ ਵੀ ਬਣਿਆ ਹੋਇਆ ਹੈ, ਜੋ ਬਾਬਾ ਜੀਵਨ ਸਿੰਘ ਜੀ ਦਾ ਹੈ। ਬਾਬਾ ਸੰਤ ਸਿੰਘ ਜੀ ਦਾ ਉੱਥੇ ਕੋਈ ਗੁਰਦੁਆਰਾ ਨਹੀਂ ਹੈਗਾ। ਹੁਣ ਭਗਤ ਰਵਿਦਾਸ ਮਹਾਰਾਜ ਦਾ ਮੰਦਰ ਸੀ, ਤਾਂ ਮੰਦਰ ਨੂੰ ਇਹਨਾਂ ਨੇ ਗੁਰਦੁਆਰਾ ਬਣਾ ਦਿੱਤਾ ਤੇ ਉੱਤੇ ਲਿਖ ਦਿੱਤਾ ਗੁਰਦੁਆਰਾ ਬਾਬਾ ਸੰਤ ਸਿੰਘ ਜੀ। ਆਉਣ ਵਾਲੇ ਕੁਝ ਸਮੇਂ ਦੇ ਵਿੱਚ ਉਹਨੂੰ ਪੁਰਾਤਨ ਗੁਰਦੁਆਰੇ ਵਜੋਂ ਇਹ ਲੋਕ ਕਰਾਰ ਦੇ ਦੇਣਗੇ, ਮਾਨਤਾ ਦੇ ਦੇਣਗੇ, ਪਰ ਇਸ ਵਕਤ ਬਾਬਾ ਸੰਤ ਸਿੰਘ ਜੀ ਦਾ ਉੱਥੇ ਗੁਰਦੁਆਰਾ ਨਹੀਂ ਹੈਗਾ। ਗੱਲ ਕਰੀਏ ਪਿਛਲੇ ਸਮੇਂ ਦੀ, ਤਾਂ ਪਿਛਲੇ ਸਮੇਂ ਦੇ ਵਿੱਚ ਵੀ ਰਵਿਦਾਸੀਆ ਸਮਾਜ ਦੀ ਇੱਕ ਸੁਸਾਇਟੀ ਬਣੀ ਹੈ, ਤਾਂ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਕੇਸ ਰਿਟ ਦਾਇਰ ਕੀਤੀ। ਉਸ ਰਿਟ ਨੂੰ ਜਸਵੰਤ ਸਿੰਘ ਡੀਡੀਪੀਓ ਪਾਰਟੀ ਬਣ ਕੇ ਤੇ ਉਹਨੂੰ ਚੈਲੰਜ ਕੀਤਾ। ਸਰਦਾਰ ਜਸਵੰਤ ਸਿੰਘ ਜੀ ਨੇ ਜਿਹੜੇ ਚਾਰ ਸੰਗਤ ਸਿੰਘ ਤੇ ਚੌਂ ਦੇ ਵਿੱਚੋਂ ਇੱਕ ਸੰਗਤ ਸਿੰਘ ਜੋ ਬਾਬਾ ਜੀਵਨ ਸਿੰਘ ਜੀ ਦੇ ਭਰਾ ਨੇ ਤੇ ਭਾਈ ਸਦਾਨੰਦ ਜੀ ਦੇ ਪੁੱਤ ਨੇ, ਤੇ ਜਿਹੜੇ ਤਿੰਨ ਸੰਗਤ ਸਿੰਘ ਸੀ, ਜਸਵੰਤ ਸਿੰਘ ਡੀਡੀਪੀਓ ਨੇ ਸਰੋਤਾਂ ਸਮੇਤ ਅਦਾਲਤ ਦੇ ਵਿੱਚ ਪੇਸ਼ ਕੀਤੇ ਤੇ ਦੱਸਿਆ ਕਿੱਥੇ ਕਿੱਥੇ ਸ਼ਹੀਦ ਹੋਏ ਨੇ। ਤੇ ਜੋ ਰਵਿਦਾਸੀਆ ਸਮਾਜ ਦੀ ਜਿਹੜੀ ਸੁਸਾਇਟੀ ਸੀ, ਉਹ ਉੱਥੇ ਕੋਈ ਸਰੋਤ ਪੇਸ਼ ਨਾ ਕਰ ਸਕੀ, ਤਾਂ ਉਹ ਜਿਹੜਾ ਕੇਸ ਸੀ ਜਸਵੰਤ ਸਿੰਘ ਡੀਡੀਪੀਓ ਜਿੱਤ ਗਏ। ਅਗਰ ਜੇ ਕੋਈ ਸੰਗਤ ਸਿੰਘ ਹੁੰਦਾ ਤਾਂ ਫਿਰ ਅਦਾਲਤ ਨੇ ਵੀ ਜਿਹੜਾ ਕੇਸ ਸੀ ਉਹ ਉਸ ਸੁਸਾਇਟੀ ਦੇ ਹੱਕ ਦੇ ਵਿੱਚ ਕਰਨਾ ਸੀ, ਕਿਉਂਕਿ ਇਹਨਾਂ ਨੇ ਝੂਠਾ ਕੇਸ ਦਾਇਰ ਕੀਤਾ ਤੇ ਫਿਰ ਇਹਨਾਂ ਨੂੰ ਹਾਰ ਦਾ ਸਾਹਮਣਾ ਵੀ ਕਰਨਾ ਪਿਆ। ਗੱਲ ਇੱਥੇ ਮੁੱਕਦੀ ਏ ਕਿ ਇਹਨਾਂ ਦੋ ਸਮਾਜਾਂ ਨੂੰ ਤੀਜੀ ਜਿਹੜੀ ਧਿਰ ਹੈ ਉਹ ਲੜਾ ਰਹੀ ਏ, ਉਹ ਫੁੱਟ ਪਾ ਰਹੀ ਏ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਇੱਕ ਇਹੋ ਜਿਹੀ ਫੁੱਟ ਪਾਈ ਸੀ ਕਿ ਰਵਿਦਾਸੀਆ ਸਮਾਜ ਜਿਹੜਾ ਸੀ ਉਹ ਸਿੱਖ ਪੰਥ ਨਾਲੋਂ ਅਲੱਗ ਹੋ ਕੇ ਉਹਨਾਂ ਨੇ ਆਪਣੀ ਜਿਹੜੀ ਬਾਣੀ ਆ ਭਗਤ ਰਵਿਦਾਸ ਮਹਾਰਾਜ ਦੀ ਜਿਹੜੀ ਆ ਉਹ ਅਲੱਗ ਕਰ ਲਈ ਸੀ। ਉਹਨਾਂ ਨੇ ਆਪਣਾ ਅਲੱਗ ਜਿਹੜਾ ਪੰਥ ਬਣਾ ਲਿਆ। ਉੱਥੇ ਵੀ ਜਿਹੜਾ ਤੀਜਾ ਸਮਾਜ ਹੈ, ਜਿਹਨੂੰ ਮੈਂ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਾਂਗਾ ਜੱਟ ਸਮਾਜ, ਹੁਣ ਵੀ ਇਸ ਟਾਈਮ ਤੇ ਜੱਟ ਸਮਾਜ ਜਿਹੜਾ ਏ ਉਹਦਾ ਪੂਰਾ ਜ਼ੋਰ ਲੱਗਾ ਹੋਇਆ ਏ।
ਕਿ ਸਿੱਖ ਪੰਥ ਦੇ ਵਿੱਚੋਂ ਮਜ਼੍ਹਬੀ ਸਿੱਖ ਪਰੇ ਹਟ ਜਾਣ, ਇਹ ਪੰਥ ਕੇਵਲ ਤੋਂ ਕੇਵਲ ਜੱਟਾਂ ਦਾ ਏ। ਮੈਂ ਇੱਥੇ ਇੱਕ ਗੱਲ ਕਹਿ ਦੇਣੀ ਚਾਹੁੰਦਾ ਹਾਂ ਕਿ ਭੁੱਲ ਜੋ, ਇਹ ਉਹ ਤਾਂ ਅਲੱਗ ਹੋ ਗਏ ਆ, ਅਸੀਂ ਅਲੱਗ ਨਹੀਂ ਹੋਵਾਂਗੇ। ਕਿਉਂ ਨਹੀਂ ਅਲੱਗ ਹੋਵਾਂਗੇ? ਕਿਉਂਕਿ ਪੰਥ ਹੀ ਸਾਡਾ ਏ। ਸਿੱਖ ਇਤਿਹਾਸ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਮਜ਼੍ਹਬੀ ਸਿੱਖਾਂ ਦੀਆਂ ਨੇ। ਤਾਂ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਛਾਤੀ ਦਾ ਨਿੱਘ ਮਾਣਿਆ ਮਜ਼੍ਹਬੀ ਸਿੱਖਾਂ ਨੇ, ਤੇ ਅਸੀਂ ਕਿੱਦਾਂ ਅਲੱਗ ਹੋ ਜਾਵਾਂਗੇ? ਇਸ ਕਰਕੇ ਜਿਸ ਮਨਸੂਬੇ ਦੇ ਨਾਲ ਇਹ ਜਿਹੜੀ ਤੀਜੀ ਧਿਰ ਹੈ, ਇਹ ਚੱਲ ਰਹੀ ਏ, ਅਸੀਂ ਪੂਰੀ ਟੱਕਰ ਦਵਾਂਗੇ ਇਹਨਾਂ ਦੇ ਮਨਸੂਬਿਆਂ ਨੂੰ, ਕਾਮਯਾਬ ਨਹੀਂ ਹੋਣ ਦਵਾਂਗੇ। ਅੱਡੀ ਚੋਟੀ ਦਾ ਜ਼ੋਰ ਲਾ ਲੈਣ, ਪਤਾ ਨਹੀਂ ਕਿੱਥੋਂ ਕਿੱਥੋਂ ਇਹ ਮਨ ਘੜਤ ਇਤਿਹਾਸ ਪੁੱਟ ਕੇ ਲਿਆਉਂਦੇ ਨੇ ਤੇ ਆਏ ਦਿਨ ਇਹ ਆਪਣੇ ਪੇਜਾਂ ਤੇ ਪਾਉਂਦੇ ਨੇ। ਇਹ ਮਨ ਘੜਤ ਜੋ ਇਤਿਹਾਸ ਪੁੱਟ ਕੇ ਲਿਆਉਂਦੇ ਨੇ, ਇਹਦੇ ਨਾਲ ਇਤਿਹਾਸ ਨਹੀਂ ਬਣਨਾ। ਇਤਿਹਾਸ ਬਣਨਾ ਹੈ ਕੁਰਬਾਨੀਆਂ ਦੇਣ ਦੇ ਨਾਲ। ਉਹ ਮਜ਼੍ਹਬੀ ਸਿੱਖਾਂ ਨੇ ਕੁਰਬਾਨੀਆਂ ਬਾਖੂਬੀ ਢੰਗ ਦੇ ਨਾਲ ਦਿੱਤੀਆਂ ਨੇ। ਅਸੀਂ ਉਹ ਕੌਮ ਹੈ ਜਿਸ ਕੌਮ ਦੀ ਛਾਤੀ ਉੱਤੇ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਿਸ਼ਾਨੇ ਪਰਖੇ ਨੇ। ਅਸੀਂ ਘੋੜਿਆਂ ਦੀਆਂ ਲਗਾਮਾਂ ਫੜ ਕੇ ਤਨਖਾਹਾਂ ਨਹੀਂ ਮੰਗੀਆਂ। ਅਸੀਂ ਅਨੰਦਪੁਰ ਸਾਹਿਬ ਤੋਂ ਗੁਰੂ ਮਹਾਰਾਜ ਨੂੰ ਛੱਡ ਕੇ ਨਹੀਂ ਆਏ। 200 ਤੋਂ ਪਲੱਸ ਇਹ ਲੋਕ ਸੀ ਜੋ ਅਨੰਦਪੁਰ ਸਾਹਿਬ ਬਦਾਵਾ ਦੇ ਕੇ ਆ ਗਏ ਸੀ, ਤੇ 200 ਦੇ ਵਿੱਚੋਂ ਜਿਹੜੇ ਦੁਬਾਰਾ ਫਿਰ ਜਾ ਕੇ ਜੰਗ ਦੇ ਵਿੱਚ ਸ਼ਹੀਦ ਹੋਏ ਤੇ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਤੇ ਬਾਕੀ ਕਿੱਥੇ ਗਏ? ਇਸ ਕਰਕੇ ਇਹ ਭੁੱਲ ਜੋ ਕਿ ਅਸੀਂ ਸਿੱਖ ਪੰਥ ਦੇ ਵਿੱਚੋਂ ਬਾਹਰ ਹੋ ਜਾਵਾਂਗੇ। ਇਹ ਪੰਥ ਸਾਡਾ ਏ ਤੇ ਅਸੀਂ ਪੰਥ ਦੇ। ਹਾਂ, ਪੈਸੇ ਦੇ ਜ਼ੋਰ ਦੇ ਨਾਲ ਜੋ ਤੁਸੀਂ ਵਜ਼ਾਰਤਾਂ ਬਣਾਈਆਂ ਨੇ, ਆ ਇੱਕ ਵੀਡੀਓ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਏ, ਕਹਿ ਰਹੇ ਨੇ ਕਿ 100 ਕਰੋੜ ਰੁਪਈਆ ਜਿਹੜਾ ਏ, ਉਹ ਕਿਸੇ ਜੱਟ ਨੇ ਦੀਵਾਨ ਟੋਡਰਮੱਲ ਦੀ ਹਵੇਲੀ ਬਣਾਉਣ ਵਾਸਤੇ ਦਿੱਤਾ ਏ।
ਜੇ ਪੈਸੇ ਦੇ ਨਾਲ ਸਿੱਖੀ ਖਰੀਦੀ ਜਾਂਦੀ ਤਾਂ ਡੱਲੇ ਬਰਾੜ ਨੇ ਕਿਉਂ ਨਹੀਂ ਖਰੀਦ ਲਈ ਸੀ? ਉਦੋਂ ਕੋਈ ਪੈਸੇ ਦੀ ਕੋਈ ਘਾਟ ਨਹੀਂ ਹੈਗੀ ਸੀ। ਸਿੱਖੀ ਪੈਸੇ ਦੇ ਨਾਲ ਖਰੀਦੀ ਨਹੀਂ ਜਾਂਦੀ, ਸਿੱਖੀ ਕਮਾਈ ਜਾਂਦੀ ਏ। ਤੇ ਜੋ ਬਾਖੂਬੀ ਮਜ਼ਹਬੀ ਸਿੱਖ ਸਮਾਜ ਨੇ ਸਿੱਖੀ ਕਮਾਈ ਏ। ਇਹ ਕਮੈਂਟਾਂ ਦੇ ਵਿੱਚ ਲਿਖਦੇ ਨੇ ਕਿ ਬਹੁਤ ਸਾਰੇ ਜਿਹੜੇ ਮਜ਼ਹਬੀ ਸਿੱਖ ਨੇ, ਉਹ ਈਸਾਈ ਬਣ ਗਏ। ਉਹ ਮੇਰੀ ਇੱਕ ਗੱਲ ਸੁਣੋ, ਕਿਉਂ ਤੁਹਾਨੂੰ ਮਜ਼ਹਬੀ ਸਿੱਖ ਹੀ ਨਜ਼ਰ ਆਉਂਦੇ ਨੇ? ਜਿਹੜੇ ਵੱਡੇ ਵੱਡੇ ਪਾਸਟਰ ਬਣੇ ਨੇ, ਉਹ ਕੌਣ ਨੇ? ਦਿਓਲ ਵਰਗੇ, ਅੰਕੁਰ ਨਰੂਲੇ ਵਰਗੇ, ਬਲਜਿੰਦਰ ਪਾਸਟਰ ਵਰਗੇ, ਜੋ ਬਲਾਤਕਾਰ ਦੇ ਦੋਸ਼ ਦੇ ਵਿੱਚ ਸਜ਼ਾ ਕੱਟ ਰਿਹਾ ਹੈ, ਉਹ ਕੌਣ ਸੀ? ਬਹੁਤ ਸਾਰੇ ਜ਼ਿਮੀਂਦਾਰ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਨੇ ਈਸਾਈ ਮਤ ਨੂੰ ਅਪਣਾ ਲਿਆ। ਬਹੁਤ ਤਾਦਾਦ ਦੇ ਵਿੱਚ ਹਿੰਦੂ ਧਰਮ ਨੂੰ ਜੱਟਾਂ ਨੇ ਅਪਣਾ ਲਿਆ ਔਰ ਬਹੁਤ ਤਾਦਾਦ ਦੇ ਵਿੱਚ ਜੱਟ ਜਿਹੜੇ ਨੇ ਮੁਸਲਮਾਨ ਨੇ। ਕੀ ਤੁਹਾਡੀ ਜਿਹੜੀ ਸੂਈ ਏ, ਉਹ ਮਜ਼ਹਬੀ ਸਿੱਖਾਂ ਤੇ ਕਿਉਂ ਨਜ਼ਰ ਆਉਂਦੀ ਏ? ਭੱਜੋ, ਕਿੱਥੋਂ ਤੱਕ ਭੱਜਦੇ ਜੋ, ਅਸੀਂ ਭਜਾਵਾਂਗੇ ਤੁਹਾਨੂੰ। ਖੜੇ ਆਂ ਮੈਦਾਨ ਦੇ ਵਿੱਚ। ਅਸੀਂ ਤਾਂ ਤੁਹਾਨੂੰ ਬਹੁਤ ਆਖਿਆ ਏ ਕਿ ਜੇ ਤੁਸੀਂ ਸਾਡੇ ਨਾਲ ਲਾਈਵ ਡਿਬੇਟ ਤੇ ਬਹਿਣਾ ਹੈ ਤੇ ਬਹਿ ਜਾਓ, ਬੈਠ ਜਾਓ। ਫੋਨ ਕਰ ਕਰਕੇ ਤੁਸੀਂ ਹਵਾਲੇ ਪੁੱਛਦੇ ਜੋ, ਫੋਨਾਂ ਤੇ ਡਿਬੇਟਾਂ ਨਹੀਂ ਹੁੰਦੀਆਂ। ਇਸ ਕਰਕੇ ਤੁਹਾਡਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਏ ਤੇ ਲਾਈ ਜਾਓ। ਕਲਗ਼ੀ ਤੋੜਾ ਬਾਬਾ ਜੀਵਨ ਸਿੰਘ ਨੂੰ ਮਿਲਿਆ ਏ ਤਾਂ ਬਾਬਾ ਜੀਵਨ ਸਿੰਘ ਨੂੰ ਮਿਲਿਆ ਏ। ਤੇ ਇੱਥੇ ਇੱਕ ਗੱਲ ਮੈਂ ਕਹਿ ਦੇਣੀ ਚਾਹੁੰਦਾ ਕਿ ਇਹ ਕਹਿੰਦੇ ਨੇ ਕਿ ਅਸੀਂ ਜੋ ਆਪਣੇ ਪੁਰਖਿਆਂ ਦੇ ਕੋਲੋਂ ਸੁਣਿਆ, ਅਸੀਂ ਉਹ ਸੁਣਾ ਰਹੇ ਹਾਂ। ਉਹ ਭਾਈ, ਤੁਹਾਡੇ ਪੁਰਖਿਆਂ ਨੇ ਜੋ ਕਮਲ ਘੋਟ ਦਿੱਤਾ ਸੀ, ਉਹ ਕਮਲ ਨਹੀਂ ਸੁਣਨਾ। ਇੱਕ ਪਾਸੇ ਦੋ ਬਾਟਿਆਂ ਦੀ ਗੱਲ ਚੱਲਦੀ ਏ ਤਾਂ ਉਹ ਵੀ ਆਖਦੇ ਨੇ ਕਿ ਇਹ ਮਰਿਆਦਾ ਜੀ ਸਾਡੇ ਪੁਰਖਿਆਂ ਦੀ ਏ। ਉਹ ਵੀ ਤੁਹਾਡੇ ਪੁਰਖੇ ਜੋ ਗੰਦ ਪਾ ਕੇ ਗਏ ਨੇ, ਅਸੀਂ ਉਸ ਗੰਦ ਨੂੰ ਥੋੜ੍ਹੀ ਫੋਲੋ ਕਰਨਾ ਏ। ਅਸੀਂ ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜੋ ਬਣਾਈ ਹੋਈ ਮਰਿਆਦਾ ਏ, ਅਸੀਂ ਤਾਂ ਉਹਨੂੰ ਫੋਲੋ ਕਰਨਾ ਏ। ਤੁਹਾਡੇ ਜੋ ਪੁਰਖਿਆਂ ਨੇ ਗੰਦ ਪਾਇਆ ਏ, ਅਸੀਂ ਉਹ ਨਹੀਂ ਸੁਣਨਾ। ਤੁਸੀਂ ਸੁਣੋ, ਤੁਹਾਨੂੰ ਚੰਗਾ ਲੱਗਦਾ ਏ, ਕਿਉਂਕਿ ਉਹ ਤੁਹਾਡੇ ਪੁਰਖੇ ਸੀ, ਸਾਡੇ ਉਹ ਪੁਰਖੇ ਨਹੀਂ ਆ। ਸਾਡੇ ਪੁਰਖੇ ਨੇ 10 ਗੁਰੂ ਸਾਹਿਬਾਨ, ਸਾਡੇ ਪੁਰਖੇ ਨੇ ਭਗਤ ਸਾਹਿਬਾਨ, ਸਾਡੇ ਪੁਰਖੇ ਨੇ ਸ਼ਹੀਦ। ਸਾਡੇ ਉਹ ਪੁਰਖੇ ਨਹੀਂ ਹੈਗੇ ਜਿਨ੍ਹਾਂ ਨੇ ਸਿੱਖੀ ਦੇ ਵਿੱਚ ਗੰਦ ਘੋਲਿਆ ਏ। ਉਹ ਤੁਹਾਡੇ ਪੁਰਖੇ ਹੋ ਸਕਦੇ ਨੇ, ਸਾਡੇ ਨਹੀਂ। ਸਾਡੇ ਪੁਰਖਿਆਂ ਨੇ ਕੋਈ ਇਹੋ ਜਿਹਾ ਕਮਲ ਨਹੀਂ ਘੋਟਿਆ ਕਿ ਜਿੱਥੇ ਸਾਡਾ ਸਿਰ ਨੀਵਾਂ ਹੋ ਜੇ। ਚੜ੍ਹਦੀ ਕਲਾ ਵਾਲੀ ਗੱਲ ਕੀਤੀ ਹੈ ਸਾਡੇ ਪੁਰਖਿਆਂ ਨੇ। ਸੋ ਦਾਸ ਦੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਮੇਂ-ਸਮੇਂ ਸਿਰ ਫਿਰ ਇਹਨਾਂ ਨੂੰ ਆਪਾਂ ਜਵਾਬ ਦੇਵਾਂਗੇ ਔਰ ਦਿੰਦੇ ਆ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।